ਉਹੀ ਕਾਰ ਤੀ ਜਿੱਦੇ ਏਜੰਸੀ ਚੋਂ ਨਵੀਂ ਆਈ ਹੋਣੀ, ਉਸ ਲੋਟ ਤਾਂ ਲੋਕਾਂ ਨੇ ਉਦੋਂ ਸਵਾਗਤ ਨਹੀਂ ਕੀਤਾ ਹੋਣਾ।
ਹਾਂ।
ਅਗਲਾ ਕਹਿੰਦਾ ਚੱਲ ਲੈ ਆ, ਜਿਹਨੇ ਪੈਸੇ ਲਾਏ ਨੇ ਲੈ ਆ, ਅਸੀਂ ਕੀ ਕਰੀਏ।
ਹਾਂ,
ਲੇਕਿਨ ਇਹਦੇ ਵੀ ਭਾਗ ਜਾਗੇ, ਦੇਖੋ ਜੀ, ਮੱਥਾ ਟੇਕਣ ਲੱਗ ਗਿਆ ਇਹਨੂੰ।
ਸਹੀ ਗੱਲ ਹੈ ਜੀ, ਵਧੀਆ।
ਇਹਦੇ ਵਿੱਚ ਦੋ ਪੱਖੇ ਲੱਗੇ ਹੋਏ ਨੇ ਜੀ, ਦੋ ਪੱਖੇ ਲੱਗੇ ਹੋਏ ਨੇ ਇਹਦੇ।
ਹਾਂਜੀ। ਹੂੰ ਹੂੰ
ਦੇਖੋ, ਗਰਮੀ ਦੀ ਜਿਹੜੀ ਹੁਮਸ ਆ ਉਹ ਨਹੀਂ ਇਹਦੇ ਚ ਆਉਂਦੀ।
ਠੀਕ ਹੈ।
ਤੇ ਬਾਕੀ ਇੱਕ ਵੱਡੀ ਚੀਜ਼ ਹੋਰ ਹੈ ਜੀ, ਇਹਦੀ ਛੱਤ ਹੈ ਜਿਹੜੀ ਡਬਲ ਪਈ ਹੋਈ ਹੈ।
ਹਾਂ।
ਆ ਜਿਹੜੀ ਥੱਲੇ ਛੱਤ ਦਿੰਦੀ ਹੈ ਨਾਲ ਦੀ, ਉਹ ਤਾਂ ਹੈਗੀ ਹੋਈ ਹੈ, ਇੱਕ ਛੱਤ ਇਹਦੇ ਉੱਤੇ ਪਈ ਹੋਈ ਹੈ,
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਆ ਡਬਲ ਹੋ ਗਈ ਆਪਣੀ।
ਡਬਲ ਹੋ ਗਈ। ਇਹਦੇ ਨਾਲ ਗਰਮ ਨਹੀਂ ਹੁੰਦੀ, ਛੱਤ ਨਹੀਂ ਗਰਮ ਹੁੰਦੀ ਜੀ।
ਠੀਕ ਹੈ। ਹੂੰ ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਬਾਈ ਬਹੁਤ ਬਹੁਤ ਮੁਬਾਰਕਾਂ ਹਨ। ਅੱਜ ਇੱਕ ਹੋਰ ਪਾਲਕੀ ਸਾਹਿਬ ਆਪਾਂ ਤੁਹਾਡੇ ਵਾਸਤੇ ਲੈ ਕੇ ਆਏਗੇ। ਤੇ ਬਈ ਇਹ ਪਾਲਕੀ ਸਾਹਿਬ ਨਾ ਜਦੋਂ ਮੈਂ ਆਇਆ ਦੇਖਿਆ ਵਾ, ਛੋਟੀ ਜਿਹੀ ਪਾਲਕੀ ਸਾਹਿਬ ਨਾ ਸੋਹਣੀ ਬਹੁਤ ਲੱਗਦੀ ਹੈਗੀ, ਹਨਾ ਅੰਕਲ ਜੀ?
ਹਾਂਜੀ, ਇਹ ਸੋਹਣੀ ਬਹੁਤ ਲੱਗਦੀ ਹੈ, ਓਮਨੀ ਗੱਡੀ ਤੇ ਬਣਾਈ ਹੋਈ ਹੈ ਜੀ ਇਹ।
ਹਾਂ। ਹੂੰ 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 ਤੇ ਮੈਂ ਦੇਖੋ ਆਪਾਂ ਸਟਾਰਟਿੰਗ 'ਚ ਮੈਂ ਗੱਲ ਕਰਾਈ ਵੀ ਜਿਹੜੀ ਪਾਲਕੀ ਸਾਹਿਬ ਤਿਆਰ ਹੋਈ ਹੈਗੀ, ਇਹ ਕਿਹੜੇ ਕਿਹੜੇ ਕੰਮ ਲਈ ਵਰਤੀ ਜਾਊਗੀ ਆਪਣੇ? ਮਤਲਬ ਵੀ ਇਕੱਲੇ ਆਪਾਂ ਇਕੱਲੇ ਗੁਰੂ ਗ੍ਰੰਥ ਸਾਹਿਬ ਨੂੰ ਲਿਜਾਣ ਵਾਸਤੇ ਜਾਂ ਆਪਾਂ ਨਗਰ ਕੀਰਤਨ ਵੀ ਲਾ ਸਕਦੇ ਹਾਂ ਇਸ ਤੇ?
ਦੇਖੋ ਜੀ, ਇਹ ਸਾਰੇ ਕੰਮ ਆਉਂਦੀ ਹੈ, ਕਿਉਂਕਿ ਇੱਕ ਤਾਂ ਜਿਵੇਂ ਹੁਣ ਮਕਾਨ ਆਪਣੇ ਕਈ ਘਰ ਤੰਗ ਗਲੀਆਂ 'ਚ ਹੁੰਦੇ ਨੇ, ਜਿੱਥੇ ਕਾਰ ਜਾਂਦੀ ਆ ਉੱਥੇ ਇਹ ਚਲੀ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ।
ਕਾਰ ਹੈ ਇਹ, ਆਪਾਂ ਵਧਾਈ ਤਾਂ ਹੈ ਨਹੀਂ, ਓਡੀ ਕੀ ਹੈ ਇਹ।
ਠੀਕ ਹੈ। ਉੱਪਰ ਗੱਲਾਂ ਮਤਲਬ ਫੁੱਟ ਡੇਢ ਫੁੱਟ ਦਾ ਫਰਕ ਪਾਇਆ ਗੱਲਾਂ ਨਾ ਆਪਾਂ।
ਹਾਂ, ਚਲੋ ਉਹਨਾਂ ਦਾ ਗਿਆਰਾਂ ਬਾਰਾਂ ਫੁੱਟ ਉੱਚੀਆਂ ਤਾਰਾਂ ਵੀ ਹੁੰਦੀਆਂ ਨੇ।
ਹੂੰ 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 ਹੂੰ
ਤੇ ਬਾਕੀ ਛੋਟੇ ਬਜਟ ਦੇ ਵਿੱਚ ਜ਼ਿਆਦਾ ਵਧੀਆ, ਇਹਦੇ ਨਾਲ ਆਪਾਂ ਨਗਰ ਕੀਰਤਨ ਵੀ ਲਾ ਸਕਦੇ ਹਾਂ।
ਠੀਕ ਹੈ ਜੀ।
ਤੇ ਇਹ ਆਪਾਂ ਰੋਜ਼ ਮਹਾਰਾਜ ਆਪਾਂ ਆਪਣੇ ਘਰਾਂ 'ਚ ਆਉਂਦੇ ਨੇ ਦੁੱਖ ਦੇ ਸੁੱਖ ਦੇ, ਇਹ ਸਾਰੇ ਕੰਮਾਂ ਦੇ ਵਿੱਚ ਹੀ ਇਹ ਵਰਤਣ ਵਾਲੀ ਬਹੁਤ ਵਧੀਆ ਚੀਜ਼ ਬਣੀ ਹੋਈ ਹੈ ਜੀ ਇਹ।
ਹੂੰ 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 ਸਹੀ ਹੈ ਜੀ। ਜਿਵੇਂ ਆਪਾਂ ਹੁਣ ਆਪਣੇ ਪ੍ਰਭਾਤ ਫੇਰੀਆਂ ਚੱਲਦੀਆਂ ਹੁੰਦੀਆਂ ਨੇ, ਉਹਨਾਂ ਲਈ ਵੀ ਆਪਾਂ ਵਰਤ ਸਕਦੇ ਹਾਂ।
ਆ ਸਾਰੇ ਕੰਮਾਂ ਵਾਸਤੇ ਜੀ।
ਹੂੰ ਹੂੰ
ਆਪਾਂ ਛੋਟਾ ਹੈ ਨਾ ਸਾਈਜ਼, ਛੋਟਾ ਹੈ, ਛੋਟਾ ਹੋਣ ਕਰਕੇ ਇਹਨੂੰ ਕੋਈ ਡਿੱਕਾ ਨਹੀਂ ਲੱਗਦਾ ਜੀ ਜਾਣ ਆਉਣ ਵੇਲੇ।
ਹਾਂ। ਲਓ ਬਈ ਦੋਸਤੋ ਹਨਾ, ਤੇ ਤੁਸੀਂ ਕਮੈਂਟ ਕਰਕੇ ਦੱਸੋ ਵੀ ਪਾਲਕੀ ਸਾਹਿਬ ਕਿਵੇਂ ਲੱਗੀ ਹੈ। ਤੇ ਬਾਈ ਜੀ ਇਹ ਦੱਸੋ ਸਭ ਤੋਂ ਪਹਿਲਾਂ ਇਹ ਜਾਣੀ ਕਿੱਥੇ ਹੈ?
ਇਹ ਜੀ ਜਾਣੀ ਹੈ ਪਿੰਡ ਮਹਿਮਾ, ਤਹਿਸੀਲ ਰਾਜਪੁਰਾ, ਤੇ ਉੱਥੇ ਉਹਨਾਂ ਨੇ ਸੇਵਾ ਕਰਵਾਈ ਹੈ ਜੀ।
ਹੂੰ ਹੂੰ ਅੱਛਾ,
ਉਹਨਾਂ ਦੀ ਬੇਟੀ ਗਈ ਹੋਈ ਤੀ ਕਨੇਡਾ, ਟੋਰਾਂਟੋ।
ਠੀਕ ਹੈ ਜੀ।
ਤੇ ਦੇਖੋ ਕਿੱਡਾ ਵੱਡਾ ਉੱਦਮ ਹੈ ਵੀ ਲਾਇਕ ਜਿਹੜੇ ਬੱਚੇ ਹੁੰਦੇ ਨੇ ਉਹ ਇਸ ਤਰ੍ਹਾਂ ਦੀਆਂ ਸੇਵਾ ਕਰਦੇ ਨੇ ਵੀ ਜਿਹੜਾ ਬਾਕੀ ਗੁਰੂ ਸਾਹਿਬ ਦੇਖੋ ਦਸ ਗੁਣਾ ਦਿੰਦਾ।
ਹੂੰ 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 ਹਾਂਜੀ। ਹੂੰ ਸਹੀ ਗੱਲ ਹੈ ਜੀ।
ਆਪਾਂ ਕਰਕੇ ਤਾਂ ਦੇਖੋ, ਜੇ ਆਪਾਂ ਲੱਖ ਖਰਚਦੇ ਹਾਂ, ਦੋ ਲੱਖ ਖਰਚਦੇ ਹਾਂ ਤਾਂ ਵੀਹ ਲੱਖ ਆਉਂਦਾ।
ਹਾਂ। ਹੂੰ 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 ਸਹੀ ਗੱਲ ਹੈ ਜੀ। ਦੇਖੋ ਅਸਲ ਲਾਟਰੀ ਤਾਂ ਗੁਰੂ ਦਿੰਦਾ ਜੀ।
ਅਸਲ ਦੇਖੋ ਜੀ, ਉਹਦਾ ਦਿੱਤਾ ਹੀ ਖਾਂਦੇ ਆ। ਬਾਪੂ ਦਾ ਗੀਜਾ ਤਾਂ ਐਡਾ ਵੱਡਾ, ਜਿੰਨੇ ਮਰਜ਼ੀ ਦੁਨੀਆ ਕੱਢੀ ਜਾਵੇ ਇਹ ਨਹੀਂ ਮੁੱਕਦਾ।
ਹਾਂ ਹਾਂਜੀ ਹਾਂ, ਸਹੀ ਗੱਲ ਹੈ। ਅੱਛਾ, ਇਹ ਆਪਾਂ ਮੈਂ ਗੱਲ ਕਰਾਈ, ਇਹ ਕਿੰਨੇ ਕੁ ਦਿਨਾਂ 'ਚ ਤਿਆਰ ਹੋ ਗਈ ਪਾਲਕੀ ਸਾਹਿਬ?
ਇਹ ਦੋ ਮਹੀਨਿਆਂ 'ਚ ਤਿਆਰ ਹੋ ਜਾਂਦੀ ਹੈ ਜੀ।
ਦੋ ਮਹੀਨਿਆਂ 'ਚ।
ਹਾਂਜੀ।
ਅੱਛਾ, ਇੱਕ ਨਾ ਮੈਂ ਕਮੈਂਟ ਪੜ੍ਹਦਾ ਹੁੰਦਾ ਸੀ ਅਕਸਰ ਆਪਣੇ ਦੋਸਤਾਂ ਦੇ ਵੀ ਜਿਹੜੀ ਪਾਲਕੀ ਸਾਹਿਬ ਆ ਨਾ, ਜਿਵੇਂ ਆਪਾਂ ਕਈ ਵਾਰ ਵੱਡੀ ਗੱਡੀ ਤੋਂ ਦਿਖਾ ਦਿੰਦੇ ਆਂਗੇ, ਇਹਦਾ ਬਜਟ ਬਾਕੀਆਂ ਨਾਲੋਂ ਘੱਟ ਲੱਗਦਾ ਮੈਨੂੰ।
ਇਹਦਾ ਬਜਟ ਵੀ ਘੱਟ ਹੈ ਜੀ। ਇਹ ਹਰ ਇੱਕ ਗੁਰੂ ਘਰ, ਜਿਵੇਂ ਹੁਣ ਕਈ ਵਾਰ ਨਾ ਵੀ ਮੁਹੱਲਿਆਂ 'ਚ ਗੁਰਦੁਆਰਾ ਸਾਹਿਬ ਹੁੰਦੇ ਨੇ, ਸੰਗਤ ਉੱਥੇ ਮੁਹੱਲੇ ਦੀ ਹੁੰਦੀ ਹੈ, ਇਹਨੂੰ ਹਰ ਇੱਕ ਬੰਦਾ ਹੀ ਤਿਆਰ ਕਰਵਾ ਸਕਦਾ, ਇਹਦਾ ਜ਼ਿਆਦਾ ਵੱਡਾ ਬਜਟ ਨਹੀਂ ਹੈ।
ਹੂੰ ਹਾਂਜੀ, ਠੀਕ ਹੈ ਜੀ।
ਲਓ ਬਾਈ ਹਨਾ, ਇਹਦਾ ਬਜਟ ਵੀ ਥੋੜਾ ਹੈਗਾ, ਬਾਕੀ ਤੁਸੀਂ ਨਾ ਫੋਨ ਕਰਕੇ ਪੁੱਛ ਲਓ ਬਾਈ ਜੀ ਹੋਰਾਂ ਨੂੰ ਵੀ ਮਤਲਬ ਵੀ ਹਨਾ ਇਹਦੇ ਜਿਹੜੀ ਲੋਡਿੰਗ ਹੁੰਦੀ ਹੈਗੀ ਉਹਦੇ ਹਿਸਾਬ ਨਾਲ ਇਹਦਾ ਬਜਟ ਬਣ ਜਾਂਦਾ ਨਾ ਵੀ ਕੀ ਕੁਛ ਲੱਗਿਆ ਹੈ।
ਇੱਕ ਨਾ ਜੀ ਇਹ ਜਿਹੜਾ ਬਣਦੀ ਹੈ ਓਮਨੀ ਗੱਡੀ, ਜਿਵੇਂ ਹੁਣ ਓਮਨੀ ਗੱਡੀ ਇਹ ਹੈ, ਓਮਨੀ ਗੱਡੀ 'ਚ ਵੀ ਫਰਕ ਹੁੰਦਾ।
ਹਾਂਜੀ
ਜਿਹੜੀ ਜ਼ੀਰੋ ਵਨ ਆਈ ਹੈ ਉਹਦੇ ਉਹਦੇ ਉੱਨੀ ਇੰਜਨ ਦੀ ਖਿਚਾਈ ਨਹੀਂ ਹੈ ਜਿੰਨੀ ਜ਼ੀਰੋ ਟੂ ਦੇ ਇੰਜਨ ਦੀ ਖਿਚਾਈ ਹੈ।
ਹਾਂਜੀ, ਇਹ ਜ਼ੀਰੋ ਟੂ ਆ ਹੁਣ।
ਇਹ ਜ਼ੀਰੋ ਟੂ ਹੈ।
ਠੀਕ ਹੈ। ਲਓ ਵੀ ਜੇ ਅਗਰ ਤੁਸੀਂ ਬਣਵਾਉਣੀ ਵੀ ਹੈ ਨਾ ਤਾਂ ਜ਼ੀਰੋ ਟੂ ਇੰਜਨ ਤੇ ਬਣਵਾ ਸਕਦੇ ਹੋਗੇ। ਅੱਛਾ, ਹੁਣ ਇਹਦੇ ਵਿੱਚ ਜਿਹੜਾ ਆਪਾਂ ਬਾਕੀਆਂ ਨਾਲੋਂ ਫਰਕ ਕੀ ਰੱਖਿਆ ਜੀ, ਕੀ ਕੁਛ ਲਾਇਆ ਇਹਦੇ ਵਿੱਚ ਪਾਲਕੀ ਸਾਹਿਬ ਦੇ ਵਿੱਚ?
ਦੇਖੋ ਇਹਦੇ ਵਿੱਚ ਵੱਡੀ ਪਾਲਕੀ ਸਾਹਿਬ ਵਾਲੇ ਜਿੰਨੀ ਉਨੀਆਂ ਚੀਜ਼ਾਂ ਹੀ ਅਸੀਂ ਇਹਦੇ ਵਿੱਚ ਬਣਾਤੀਆਂ ਜੀ ਬਈ, ਸਾਰੀਆਂ ਲਾਤੀਆਂ।
ਅੱਛਾ, ਸਾਰੀਆਂ ਲਾ ਦੀਆਂ ਇਹਦੇ ਵਿੱਚ।
ਆਹ ਦੇਖੋ ਜਿਵੇਂ ਪਾਣੀ ਵਾਲਾ ਫੁਹਾਰਾ ਹੈ ਵੀ ਆਪਾਂ ਮਹਾਰਾਜ ਲੈ ਕੇ ਜਾਂਦੇ ਹਾਂ, ਇਹ ਵੱਧ ਘੱਟ ਵੀ ਹੋ ਜਾਂਦਾ ਜੀ।
ਹਾਂਜੀ, ਹੂੰ ਹੂੰ, ਠੀਕ ਹੈ ਜੀ।
ਇਹ ਆਪਾਂ ਵੱਧ ਘੱਟ ਕਰਨਾ ਨਾ ਤਾਂ ਵੀ ਹੋ ਜਾਂਦਾ।
ਗੇਟ ਵੱਲ ਲਾ ਰੱਖਿਆ ਹੈਗਾ, ਐਂਗਲ ਵੱਲ ਲੱਗਿਆ ਹੋਇਆ ਇਹਦੇ ਤੇ ਹੀ।
ਹਾਂਜੀ ਹਾਂ, ਹਾਂਜੀ।
ਠੀਕ ਹੈ। ਬਾਕੀ ਪਿੱਲਰ ਵੀ ਲਾ ਰੱਖੇ ਨੇ ਇਹਦੀ ਸਜਾਵਟ ਵਾਸਤੇ ਲੱਗੇ ਹੋਏ ਹਨਾ ਜੀ।
ਇਹ ਆ ਸੋਹਣੇ ਬਹੁਤ ਲੱਗਦੇ ਨੇ ਜਿਹੜੇ ਆਪਾਂ ਇੱਥੋਂ ਥੱਲੇੋਂ ਲਾ ਦਿੰਦੇ ਆ ਨਾ ਯੂਰੋ, ਇਹ ਜ਼ਿਆਦਾ ਸੋਹਣੇ ਲੱਗਦੇ ਨੇ।
ਹੂੰ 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 ਹੂੰ, ਠੀਕ ਹੈ ਜੀ,
ਇਹਦਾ ਫਰੰਟ ਬਹੁਤ ਸੋਹਣਾ ਬਣਿਆ ਪਾਲਕੀ ਦਾ।
ਸਹੀ ਗੱਲ। ਤੇ ਅੱਛਾ, ਆਪਾਂ ਕਹਿੰਦੇ ਗੁਰੂ ਗੁਰੂ ਮਹਾਰਾਜ ਦੀ ਬੀੜ ਰੱਖਣੀ ਹੋਵੇ ਤਾਂ ਆਪਾਂ ਉਧਰ ਰੱਖਾਂਗੇ ਗੇਟ ਖੋਲ ਕੇ ਜਾਂ ਬੈਕ ਸਾਈਡ ਤੋਂ?
ਨਹੀਂ, ਬੈਕ ਸਾਈਡ ਤੋਂ ਠੀਕ ਨਹੀਂ ਜੀ ਆਉਂਦਾ, ਆਹ ਸਾਈਡ ਆਪਾਂ ਨੇ ਗੇਟ ਖੁੱਲ੍ਹਦਾ ਰੱਖਿਆ ਹੋਇਆ।
ਹੂੰ ਹੂੰ, ਅੱਛਾ, ਲਓ ਬਈ ਆਹ ਵਾਲਾ ਹਨਾ ਵੀ ਗੇਟ ਖੁੱਲਦਾ ਰੱਖਿਆ ਹੋਇਆ ਬਾਈ ਜੀ ਹੋਰਾਂ ਨੇ, ਤੇ ਇੱਥੋਂ ਦੀ ਆਪਾਂ ਮਹਾਰਾਜ ਦੀ ਬੀੜ ਆਪਾਂ ਰੱਖ ਸਕਦੇ ਹਾਂ ਬਾਈ, ਦੇਖੋ। ਠੀਕ ਹੈ। ਤੇ ਇੱਥੋਂ ਆਪਾਂ ਜਗ੍ਹਾ ਰੱਖੀ ਹੈ ਤੇ ਉੱਪਰ ਚਾਨਣੀ ਸਾਹਿਬ ਹੈਗੀ, ਤੇ ਇੱਥੇ ਆਪਣਾ ਜਿਹੜਾ ਪਾਣੀ ਦਾ ਜਿਹੜਾ ਰੱਖਿਆ ਹੋਇਆ ਆਪਣਾ।
ਹਾਂ, ਜਦੋਂ ਆਪਾਂ ਪਾਣੀ ਪਾਉਣਾ ਨਾ ਜੀ ਟੈਂਕ ਦੇ ਵਿੱਚ, ਤਾਂ ਉਹਦਾ ਮੂੰਹ ਇੱਥੇ ਹੀ ਰੱਖਿਆ ਹੋਇਆ ਆਪਾਂ, ਇੱਥੇ ਸੌਖਾ ਪਾਣੀ ਪੈ ਜਾਂਦਾ ਜੀ।
ਹਾਂ, ਹੂੰ ਹੂੰ, ਠੀਕ ਹੈ ਜੀ। ਲਓ ਬਾਈ ਹਨਾ ਦੇਖੋ, ਤੇ ਬਾਕੀ ਆਹ ਆਹ ਵਾਲੀ ਵਿੰਡੋ ਖੁੱਲਦੀ ਹੈ ਹਾਲੇ ਵੀ?
ਹਾਂਜੀ, ਰੱਖੀ ਹੋਈ ਖੁੱਲਦੀ ਹੋਈ, ਲੇਕਿਨ ਉਹ ਇਹਨੂੰ ਫਿਕਸੇ ਰੱਖੋ ਕਿਉਂਕਿ ਵੀ ਇਹਨਾਂ ਦੀ ਜ਼ਿਆਦਾ ਲੰਮੀ ਉਮਰ ਨਹੀਂ ਹੁੰਦੀ।
ਠੀਕ ਹੈ, ਹਾਂ
ਮੈਂ ਇਹ ਗੱਲ ਕਹਿਣਾ ਹੁੰਦਾ ਵੀਡੀਓ 'ਚ ਬਈ ਇਹ ਥੋੜ੍ਹਾ ਟਾਈਮ ਹੀ ਚੱਲਦੀਆਂ ਹੁੰਦੀਆਂ ਨੇ, ਇਸ ਕਰਕੇ ਆਪਾਂ ਇਹ ਨਾ ਪਿੱਛੇ ਬੈਕ 'ਤੇ ਸਟੀਲ ਦਾ ਗੇਟ ਲਾ ਕੇ ਜਿਹੜੀ ਐਂਟਰੀ ਹੈ ਬੈਕ ਤੋਂ ਦੀ ਉਹ ਰੱਖੀ ਹੋਈ ਆ।
ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਜੀ। ਲਓ ਬਾਈ ਦੇਖੋ ਹਨਾ, ਤੇ ਬੈਕ ਸਾਈਡ ਤੋਂ ਵੀ ਐਂਟਰੀ ਰੱਖੀ ਹੋਈ ਹੈਗੀ, ਤੇ ਬੈਕ ਸਾਈਡ ਦੀ ਐਂਟਰੀ ਬਹੁਤ ਸੋਹਣੀ ਹੈਗੀ, ਤੇ ਪਿੱਛੋਂ ਆਪਾਂ ਦੇਖ ਰਹੇ ਹਾਂ ਬਹੁਤ ਖੁੱਲੀ ਰਹੀ ਹੈਗੀ। ਤੇ ਇਹ ਆਪਾਂ ਕਹਿੰਦੇ ਇਹਦੇ 'ਚ ਕਿੰਨੇ ਕੁ ਬੰਦੇ ਬੈਠ ਸਕਦੇ ਨੇ ਜੀ ਸਹੀ?
ਇਹਦੇ ਦੇਖੋ ਜੀ ਆਪਾਂ ਨੂੰ ਛੇ ਸਿੰਘਾਂ ਦੀ ਲੋੜ ਪੈਂਦੀ ਹੈ, ਪੰਜ ਦੀ, ਪੰਜ ਛੇ ਸਿੰਘ ਇਹਦੇ ਨਾਲ ਆਰਾਮ ਨਾਲ ਸੇਵਾਦਾਰ ਬੈਠ ਸਕਦੇ ਨੇ।
ਹਾਂਜੀ ਹਾਂ, ਠੀਕ ਹੈ ਜੀ।
ਇਹ ਬਣੀ ਹੋਈ ਉਸ ਤਰ੍ਹਾਂ ਦੀ ਹੈ, ਖੁੱਲ੍ਹੀ ਵੀ ਹੈ, ਵੱਡੀ ਵੀ ਹੈ, ਛੋਟੀ ਵੀ ਹੈ, ਗੱਲਾਂ ਸਾਰੀਆਂ ਨੇ ਜੀ।
ਹਾਂਜੀ, ਠੀਕ ਹੈ। ਲਓ ਬਾਈ ਦੇਖੋ ਨਾ, ਤੇ ਸਾਰਾ ਪਿੱਛੋਂ ਖੁੱਲੀ ਡੁੱਲੀ ਵਧੀਆ।
ਇਹਦੇ ਵਿੱਚ ਦੋ ਪੱਖੇ ਲੱਗੇ ਹੋਏ ਨੇ ਜੀ, ਦੋ ਪੱਖੇ ਲੱਗੇ ਹੋਏ ਨੇ ਇਹਦੇ।
ਹਾਂਜੀ, ਹੂੰ ਹੂੰ,
ਦੇਖੋ ਗਰਮੀ ਦੀ ਜਿਹੜੀ ਹੁਮਸ ਆ ਉਹ ਨਹੀਂ ਇਹਦੇ 'ਚ ਆਉਂਦੀ।
ਠੀਕ ਹੈ।
ਅਤੇ ਬਾਕੀ ਇੱਕ ਵੱਡੀ ਚੀਜ਼ ਹੋਰ ਹੈ ਜੀ, ਇਹਦੀ ਛੱਤ ਹੈ ਜਿਹੜੀ ਡਬਲ ਪਈ ਹੋਈ ਹੈ।
ਹਾਂ,
ਆ ਜਿਹੜੀ ਥੱਲੇ ਛੱਤ ਦਿੰਦੀ ਹੈ ਨਾਲ ਦੀ, ਉਹ ਤਾਂ ਹੈਗੀ ਹੋਈ ਹੈ, ਇੱਕ ਛੱਤ ਇਹਦੇ ਉੱਤੇ ਪਈ ਹੋਈ ਹੈ,
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਆ ਡਬਲ ਹੋ ਗਈ ਆਪਣੀ।
ਡਬਲ ਹੋ ਗਈ। ਇਹਦੇ ਨਾਲ ਗਰਮ ਨਹੀਂ ਹੁੰਦੀ, ਛੱਤ ਨਹੀਂ ਗਰਮ ਹੁੰਦੀ ਜੀ।
ਠੀਕ ਹੈ। ਹੂੰ ਹੂੰ ਹੂੰ। ਲਓ ਬਈ ਨਾ, ਇੱਥੇ ਗੋਲਕਾਂ ਦੀ ਵੀ ਸੁਵਿਧਾ ਆਪਾਂ ਨੂੰ ਦਿੱਤੀ ਹੋਈ ਹੈ ਤੇ ਨਾਲ ਸਪੀਕਰ ਨੇ।
ਜਿਹੜੀਆਂ ਗੋਲਕਾਂ ਨੇ ਜੀ, ਆ ਵਿੱਚੋਂ ਗੇਟ ਖੁੱਲ੍ਹਦੇ ਕਰੇ ਨੇ ਆਪਾਂ, ਜਦ ਗੋਲਕ ਵਿਹਲੀ ਕਰਨੀ ਆ ਨਾ, ਇਹ ਅੰਦਰੋਂ ਵਿਹਲੀਆਂ ਹੋ ਜਾਂਦੀਆਂ ਨੇ, ਦੋਨੇ ਪਾਸੇ ਲਾਈਆਂ ਨੇ ਗੋਲਕਾਂ ਆਪਾਂ ਨੇ।
ਹਾਂਜੀ ਹਾਂ, ਠੀਕ ਹੈ ਜੀ।
ਲਓ ਬਾਈ ਹਨਾ, ਦੇਖੋ ਬਹੁਤ ਸੋਹਣੀ ਬਣਾਈ ਆ ਬਾਈ ਪਾਲਕੀ ਸਾਹਿਬ। ਤੇ ਆਪਾਂ ਨੂੰ ਪੌੜੀ ਦੀ ਸੁਵਿਧਾ ਵੀ ਹੈਗੀ ਹੈ ਕਿ ਜਿਹੜੀ ਆਪਾਂ ਉੱਪਰ ਅੰਦਰ ਚੜ੍ਹਨਾ ਹੈਗਾ ਹਨਾ ਜੀ।
ਹਾਂਜੀ, ਇਹਦੇ ਤੋਂ ਵੀ ਸੌਖਾ ਹੋ ਜਾਂਦਾ ਵੀ ਕਈ ਵਾਰ ਨਾ ਹੁਣ ਅੱਜ ਕੱਲ੍ਹ ਜਿਵੇਂ ਟਾਈਮ ਦੇ ਹਿਸਾਬ ਨਾਲ ਗੋਡੇ ਗੂਡੇ ਜਵਾਬ ਦੇ ਦਿੰਦੇ, ਕਿਸੇ ਦੇ ਪਏ ਹੁੰਦੇ ਨੇ ਗੋਡੇ, ਵੀ ਅਗਲੇ ਤੋਂ ਨਹੀਂ ਇੰਨਾ ਉੱਚਾ ਚੜ੍ਹਿਆ ਜਾਂਦਾ, ਇਹ ਤੋਂ ਹੀ ਆਰਾਮ ਨਾਲ ਚੜ੍ਹਿਆ ਜਾਂਦਾ।
ਹੂੰ ਹਾਂਜੀ ਹਾਂ, ਕਿਸੇ ਦੀ ਉਮਰ ਵੱਧ ਹੁੰਦੀ ਹੈਗੀ ਕਿਸੇ ਭਾਈ ਦੀ ਹਨਾ। ਹੂੰ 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 ਤੇ ਨਾਲ ਆਪਾਂ ਨੂੰ ਆਪਾਂ ਕਿ ਜੰਗਲੇ ਦੀ ਸੁਵਿਧਾ ਵੀ ਦਿੱਤੀ ਹੋਈ ਹੈਗੀ।
ਹੁਣ ਆਹ ਦੇਖੋ ਜੀ, ਉਹਦੀ ਬੇਟੀ ਦਾ ਨਾਂ ਪਿੱਛੇ ਲਿਖਿਆ ਹੋਇਆ ਜੀ, ਸੇਵਾ ਕਰਵਾਈ ਤਰਨਪ੍ਰੀਤ ਕੌਰ, ਪੋਤਰੀ ਹਰਭਜਨ ਸਿੰਘ।
ਹਾਂਜੀ ਠੀਕ ਹੈ ਜੀ।
ਜਿਹੜੇ ਐਸੇ ਲਾਇਕ ਬੱਚੇ ਹੁੰਦੇ ਨੇ ਨਾ ਜੀ, ਉਹ ਜਿੰਨਾ ਵੀ ਗੁਰੂ ਸਾਹਿਬ ਕੰਨੀ ਆਪਾਂ, ਗੁਰੂ ਸਾਹਿਬ ਤਾਂ ਕਹਿੰਦੇ ਨੇ ਵੀ ਜੇ ਮੇਰੇ ਕੰਨੀ ਇੱਕ ਕਦਮ ਚੱਲ ਕੇ ਆਉਣਾ ਤਾਂ ਮੈਂ ਤੇਰੇ ਕੰਨੀ ਦਸ ਕਦਮ ਚੱਲ ਕੇ ਆਉਣਾ।
ਹਾਂਜੀ। ਹੂੰ ਹੂੰ ਸਹੀ ਗੱਲ ਹੈ ਜੀ। ਲਓ ਬਈ ਹਨਾ, ਦੇਖੋ ਇੱਧਰ ਜਿਹੜਾ ਆਪਾਂ ਕਹਿ ਦਈਏ ਵੀ ਗੋਲਕ ਦੀ ਸੁਵਿਧਾ ਦੀ ਆਪਾਂ ਦਿੱਤੀ ਹੋਈ ਹੈਗੀ ਆ ਹੈਗੀ ਹੈਗੀ, ਇਹ ਵੀ ਬਹੁਤ ਵਧੀਆ, ਇਹ ਦੋਨਾਂ ਪਾਸੇ ਦਿੱਤੀ ਹੋਈ ਆਪਾਂ ਨੂੰ।
ਇਹ ਸਾਈਡ ਤੇ ਵੀ ਹੈ ਜੀ, ਪਰਲੀ ਸਾਈਡ ਤੇ ਵੀ ਹੈ, ਦੋਨੇ ਸਾਈਡਾਂ ਤੇ ਹੈ।
ਠੀਕ ਹੈ ਜੀ,
ਬਾਕੀ ਇੱਕ ਵੱਡੀ ਚੀਜ਼ ਜੀ, ਇਹਦੇ ਆ ਸ਼ੀਸ਼ੇ ਦੋਨੇ ਖੁੱਲ੍ਹਦੇ ਨੇ, ਇੱਧਰਲਾ ਵੀ ਖੁੱਲ੍ਹਦਾ, ਪਰਲਾ ਵੀ।
ਠੀਕ ਹੈ ਜੀ।
ਜੇ ਆਪਾਂ ਪ੍ਰਸ਼ਾਦ ਵਿੱਚ ਬਹਿ ਕੇ ਦੇਣਾ ਹੈ ਸੰਗਤ ਨੂੰ ਤਾਂ ਉਹ ਸੁਵਿਧਾ ਵੀ ਹੈਗੀ ਹੈ ਜੀ।
ਹੂੰ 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 ਠੀਕ ਹੈ,
ਅਤੇ ਬਾਕੀ ਅਸੀਂ ਇੱਥੇ ਇਹਦੇ ਉੱਤੇ ਹੀ ਸੁੱਚਾਂ ਲਾਈਆਂ ਹੋਈਆਂ ਨੇ ਜੀ ਸਾਰੀਆਂ।
ਠੀਕ ਹੈ ਜੀ।
ਆਹ ਦੇਖੋ, ਇਹਦੇ ਵਿੱਚ ਸੁੱਚਾਂ ਲੱਗੀਆਂ ਨੇ ਸਾਰੀਆਂ, ਜਿੰਨੀਆਂ ਵੀ ਲਾਈਟਾਂ ਵਾਲੀਆਂ ਨੇ।
ਹਾਂਜੀ
ਅਤੇ ਆਹ ਇਹਦੀ ਹੂਟਰ ਵਾਲੀ ਸੁੱਚ ਵੀ ਅਸੀਂ ਇੱਥੇ ਹੀ ਲੱਗੀ ਹੋਈ ਆ। ਆਹ
ਠੀਕ ਹੈ। ਲਓ ਬਾਈ ਹੂਟਰ ਦੀ ਵੀ ਇਹਦੇ ਉੱਪਰ ਲਾਈ ਹੋਈ ਹੈ ਸੁੱਚ, ਤੇ ਆ ਬੱਤੀ ਲੱਗੀ ਹੋਈ ਹੈ ਦੇਖੋ, ਠੀਕ ਹੈ ਜੀ, ਲਾਲ ਬੱਤੀ ਹੈਗੀ। ਤੇ ਬਾਕੀ ਆ ਕਹਿ ਦਈਏ ਗੁੰਬਦ ਲੱਗੇ ਹੋਏ ਨੇ ਆਪਣੇ ਉੱਪਰ, ਤੇ ਆ ਆ ਲਾਈਟਾਂ ਦੀ ਸੁਵਿਧਾ ਜਿਹੜੀ ਰਾਤ ਨੂੰ ਹੈਗੀ, ਰਾਤ ਨੂੰ ਬਹੁਤ ਸੋਹਣੀ ਜਗਦੀ ਹੈਗੀ।
ਰਾਤ ਨੂੰ ਤਾਂ ਬਹੁਤ ਸੋਹਣੀ ਲੱਗਦੀ, ਦਿਨੇ ਹੀ ਦੇਖੋ ਲਾਈਟਾਂ ਦਾ ਚਾਨਣ ਕਿੰਨਾ, ਰਾਤ ਨੂੰ ਤਾਂ ਬਹੁਤ ਜ਼ਿਆਦਾ, ਇਹ ਤੋਂ ਦਸ ਗੁਣਾ ਚਾਨਣ ਹੋ ਜਾਂਦਾ ਜੀ।
ਹਾਂ ਸਹੀ ਗੱਲ ਆ। ਆ ਇੰਡੀਕੇਟਰ ਲਾਇਆ ਹੋਇਆ ਨਾਲ ਸਾਈਡ ਇੰਡੀਕੇਟਰ, ਠੀਕ ਹੈ ਜੀ। ਤੇ ਬਾਕੀ ਜਿਹੜੀ ਆਹ ਡਬਲ ਛੱਤ ਵਾਲੀ ਹੈਗੀ ਇਹ ਉੱਪਰ ਲਾਈ, ਇਹ ਵੀ ਪੂਰੀ ਮਜ਼ਬੂਤ ਹੈਗੀ, ਇਹ ਨਹੀਂ ਹੈਗਾ ਵੀ ਹਨਾ ਵੀ ਛੱਤ ਉਹ ਹੋਵੇ।
ਆ ਚਾਹੇ ਉੱਪਰ ਚੜ੍ਹ ਕੇ ਫਿਰੀ ਜਾਓ ਜੀ, ਜਿਵੇਂ ਆਪਾਂ ਨੇ ਹੁਣ ਸਜਾਵਟ ਕਰਨੀ ਹੈ ਨਗਰ ਕੀਰਤਨ ਦਾ ਵੀ ਇਹ ਕੰਮ ਦਿੰਦੀ ਹੈ ਪਾਲਕੀ ਸਾਹਿਬ, ਕਿਉਂਕਿ ਇਹਦੀ ਹਾਈਟ ਜ਼ਿਆਦਾ ਵੀ ਹੈ ਨਹੀਂ, ਘੱਟ ਵੀ ਹੈ ਨਹੀਂ, ਮਤਲਬ ਇਹਨੂੰ ਆਪਾਂ ਮੀਡੀਅਮ ਸਾਈਜ਼ ਕਹਿ ਸਕਦੇ ਹਾਂ।
ਠੀਕ ਹੈ। ਹਾਂਜੀ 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 ਹਾਂ, ਘੱਟ ਵੀ ਹੈ ਨਹੀਂ। ਹੂੰ ਲੋ ਬਈ ਹਨਾ।
ਅਤੇ ਜਦੋਂ ਆਪਾਂ ਨੇ ਇਹਦੀ ਕਰਨੀ ਆ ਸਜਾਵਟ ਆ, ਉੱਪਰਲੇ ਪਾਈਪ ਦੇ ਉੱਤੇ ਲੱਗਿਆ ਹੋਇਆ ਇਹ, ਤਾਂ ਉੱਪਰ ਚੜ੍ਹ ਕੇ ਕਰੋ ਆਰਾਮ ਨਾਲ, ਇਹਦੀ ਛੱਤ ਬਹੁਤ ਮਜ਼ਬੂਤ ਪਈ ਹੋਈ ਹੈ ਜੀ।
ਹਾਂਜੀ ਸਹੀ ਗੱਲ ਹੈ। ਹੂੰ ਤੇ ਬਾਈ ਹਨਾ ਤੁਸੀਂ ਕਮੈਂਟ ਕਰਕੇ ਦੱਸੋ ਕਿਵੇਂ ਲੱਗੀ ਪਾਲਕੀ ਸਾਹਿਬ। ਮੈਂ ਤਾਂ ਇੱਕ ਚੀਜ਼ ਦੇਖ ਰਿਹਾ ਵੀ ਜਿੱਥੇ ਜਿਹੜੀ ਚੀਜ਼ ਲਾਉਣੀ ਹੈਗੀ ਹਨਾ ਵੀ ਉਹ ਚੀਜ਼ ਇੱਥੇ ਲੱਗੀ ਹੋਈ ਹੈਗੀ, ਕੋਈ ਕੋਈ ਜਗ੍ਹਾ ਇਦਾਂ ਦੀ ਹੈ ਨਹੀਂ ਗੀ ਜਿੱਥੇ ਆਪਣੀ ਖਾਲੀ ਖਾਲੀ ਲੱਗਦੀ ਹੋਵੇ ਵੀ ਉੱਥੇ ਉਹ ਲਾਉਣੀ ਸੀ ਕੋਈ ਚੀਜ਼ ਹਨਾ ਵੀ, ਇਹ ਸਾਰਾ ਕੁਝ ਲੱਗਿਆ ਹੈ ਦੇਖੋ ਨਾ, ਏਕ ਓਂਕਾਰ ਦਾ ਲੱਗਿਆ ਹੈ ਤੇ ਖੰਡਾ ਲੱਗਿਆ ਹੈ ਜੀ। ਤੇ ਬਾਕੀ ਇੱਕ ਗੱਲ ਹੋਰ ਹਨਾ ਬਈ, ਆਹ ਦੇਖ ਰਿਹਾ ਮੈਂ ਇੱਥੇ ਜਿਵੇਂ ਆਪਾਂ ਵਿੰਡੋ ਆ, ਇੱਥੇ ਫਤਿਹ ਦਾ ਲੱਗਿਆ ਹੈ ਲੋਗੋ ਹਨਾ ਜੀ। ਤੇ ਬਾਕੀ ਸਾਰਾ ਕੁਝ ਬਈ ਬਹੁਤ ਵਧੀਆ ਲੱਗਿਆ ਹੈਗਾ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸੋ ਕਿਵੇਂ ਲੱਗੀ ਪਾਲਕੀ ਸਾਹਿਬ। ਛੋਟੀ ਜਿਹੀ ਪਾਲਕੀ ਸਾਹਿਬ ਆ ਤੇ ਦੇਖੋ ਬਈ ਮਤਲਬ ਵੀ ਹੁਣ ਇਹਦੇ ਚਾਰ ਚੰਦ ਲੱਗ ਗਏ, ਹੁਣ ਅਸਲ ਗੱਡੀ ਦੇ ਭਾਗ ਜਾਗੇ ਨੇ।
ਦੇਖੋ ਜੀ, ਕਿਸਮਤ ਜਾਗਦੀ ਹੈ, ਮਹਾਰਾਜ ਦੀ ਕਿਰਪਾ ਹੁੰਦੀ ਹੈ।
ਹੂੰ ਹੂੰ ਹੂੰ
ਉਹੀ ਕਾਰ ਤੀ ਜਿੱਦੇ ਏਜੰਸੀ ਚੋਂ ਨਵੀਂ ਆਈ ਹੋਣੀ, ਉਸ ਲੋਟ ਤਾਂ ਲੋਕਾਂ ਨੇ ਉਦੋਂ ਸਵਾਗਤ ਨਹੀਂ ਕੀਤਾ ਹੋਣਾ।
ਹਾਂ
ਅਗਲਾ ਕਹਿੰਦਾ ਚੱਲ ਲੈ ਆ, ਜਿਹਨੇ ਪੈਸੇ ਲਾਏ ਨੇ ਲੈ ਆ, ਅਸੀਂ ਕੀ ਕਰੀਏ।
ਹਾਂ
ਲੇਕਿਨ ਇਹਦੇ ਵੀ ਭਾਗ ਜਾਗੇ, ਦੇਖੋ ਜੀ, ਮੱਥਾ ਟੇਕਣ ਲੱਗ ਗਿਆ ਇਹਨੂੰ।
ਸਹੀ ਗੱਲ ਹੈ।
ਤੇ ਬਾਈ ਹਨਾ ਤੁਸੀਂ ਦੱਸੋ ਬਾਈ ਕਮੈਂਟ ਕਰਕੇ ਕਿਵੇਂ ਲੱਗੀ ਪਾਲਕੀ ਸਾਹਿਬ। ਅਗਰ ਕਿਸੇ ਬਾਈ ਨੇ ਤਿਆਰ ਕਰਵਾਉਣੇ ਹੋਵੇ ਪਾਲਕੀ ਸਾਹਿਬ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਬਾਈ ਜੀ ਕਿਹੜੀ ਕਿਹੜੀ ਗੱਡੀ ਦੇ ਉੱਤੇ ਆਪਾਂ ਤਿਆਰ ਕਰਾ ਸਕਦੇ ਹਾਂ, ਸਾਨੂੰ ਦੁਬਾਰਾ ਦੱਸੋ, ਕਈ ਵਾਰ ਕੋਈ ਨਵਾਂ ਮਿੱਤਰ ਹੁੰਦਾ ਜੁੜਿਆ ਹੈ ਨਾ।
ਅਸੀਂ ਨਾ ਜੀ ਸਾਰੀਆਂ ਕਾਰਾਂ ਦੇ ਉੱਤੇ ਹੀ, ਸਾਰੀਆਂ ਗੱਡੀਆਂ ਤੇ ਅਸੀਂ ਤਿਆਰ ਕਰਦੇ ਹਾਂ।
ਹਾਂਜੀ ਹਾਂ, ਹਾਂਜੀ।
ਜੇ ਆਪਾਂ ਵੱਡੇ ਸਾਈਜ਼ ਦੀ ਤਿਆਰ ਕਰਾਉਣੀ ਆ, ਉਹ ਵੀ ਇੱਕ ਵਾਰ ਸਾਡੀ ਰਾਏ ਜ਼ਰੂਰ ਲਵੋ, ਸਾਡੇ ਨਾਲ ਸੰਪਰਕ ਕਰੋ ਬਈ ਗੱਡੀ ਲੈਣ ਤੋਂ ਪਹਿਲਾਂ, ਕਿਉਂਕਿ ਅਸੀਂ ਦੱਸਾਂਗੇ ਨਾ ਵੀ ਤੁਸੀਂ ਕਹੀ ਜੀ ਕਿੰਨੀ ਕੁ ਮਾਇਆ ਲਾਉਣੀ ਹੈ, ਕਿਸ ਤਰ੍ਹਾਂ ਦੀ ਤੁਹਾਨੂੰ ਚਾਹੀਦੀ ਹੈ, ਕਿਹੜੀ ਗੱਡੀ ਲਵੋ।
ਹੂੰ, ਠੀਕ ਹੈ। ਹਾਂਜੀ। ਹੂੰ ਹੂੰ
ਜਾਂ ਅਸੀਂ ਗੱਡੀ ਆਪਦੇ ਕੋਲੋਂ ਵੀ ਕਈ ਵਾਰ ਹੁੰਦੀ ਹੈ ਜੀ, ਫਿਰ ਅਸੀਂ ਜੇ ਟਾਈਮ ਲੱਗਦਾ ਅਸੀਂ ਆਪਦੀ ਗੱਡੀ 'ਤੇ ਵੀ ਬਣਾ ਕੇ ਖੜ੍ਹਾ ਲੈਂਦੇ ਹਾਂ।
ਹੂੰ ਹੂੰ ਠੀਕ ਹੈ। ਕੋਈ ਕਈ ਵਾਰ ਹੁੰਦੀ ਹੈ ਕਿ ਆਪਣੇ ਪਾਲਕੀ ਸਾਹਿਬ ਖ- ਤਿਆਰ ਖੜੀ ਹੋਵੇ ਵੀ ਜਿਹੜੀ ਤੁਸੀਂ ਜੇ ਕੋਈ ਕਈ ਵਾਰ ਕਿਸੇ ਬੰਦੇ ਨੂੰ ਕਾਹਲੀ ਹੁੰਦੀ ਹੈ, ਕੋਈ ਕਾਰਜ ਪੂਰਾ ਕਰਨਾ ਹੋਵੇ ਤਾਂ ਵੀ ਆਪਾਂ ਦੇ ਸਕੀਏ?
ਅਸੀਂ ਜੀ ਹੁਣ ਇੱਕ ਗੱਡੀ ਲਿਆਂਦੀ ਆ ਕਰੋਲਾ ਐਲਟਸ ਟੋਇਟਾ ਵਾਲਿਆਂ ਦੀ, ਜਦ ਸਾਡਾ ਟਾਈਮ ਲੱਗਿਆ ਅਸੀਂ ਉਹਦੇ 'ਤੇ ਤਿਆਰ ਕਰਾਂਗੇ।
ਹਾਂਜੀ ਹਾਂਜੀ। ਠੀਕ ਹੈ।
ਅਤੇ ਕਈ ਵਾਰ ਐਂ ਹੁੰਦਾ ਵੀ ਜਿਵੇਂ ਹੁਣ ਬੱਚੇ ਬਾਹਰ ਗਏ ਹੋਏ ਨੇ ਜੀ, ਕਿਸੇ ਭੈਣ ਭਰਾ ਨੇ ਪਰਿਵਾਰ ਨੇ ਸੇਵਾ ਕਰਾਉਣੀ, ਜਿਵੇਂ ਇਹਨਾਂ ਨੇ ਸੇਵਾ ਕਰਵਾਈ ਹੈ ਇਹ ਪਰਿਵਾਰ ਨੇ, ਇਹਨਾਂ ਦੀ ਵੀ ਬੇਟੀ ਉੱਥੇ ਗਈ ਹੋਈ ਸੀ ਟੋਰਾਂਟੋ ਕਨੇਡਾ ਗਈ ਹੋਈ ਸੀ, ਇਹਨਾਂ ਨੇ ਵੀ ਸੇਵਾ ਹੀ ਕਰਵਾਈ ਹੈ।
ਹਾਂਜੀ। ਹੂੰ ਹਾਂਜੀ ਹਾਂ। ਹਾਂਜੀ ਹਾਂ।
ਕੱਲ੍ਹ ਨੂੰ ਇਹ ਗੁਰਦੁਆਰਾ ਸਾਹਿਬ ਸੇਵਾ ਕਰਵਾ ਕੇ ਆਉਣਗੇ।
ਹੂੰ, ਠੀਕ ਹੈ।
ਚਲੋ ਮਹਾਰਾਜ ਨੇ ਸੇਵਾ ਦੇ ਯੋਗ ਬਣਾਇਆ, ਬੱਚੇ ਨੂੰ ਤਰੱਕੀਆਂ ਬਖਸ਼ੀਆਂ, ਅਤੇ ਇਹ ਚੀਜ਼ਾਂ ਹੁੰਦੀਆਂ ਨੇ ਜੀ ਜ਼ਰੂਰੀ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਲੇਕਿਨ ਅਸੀਂ ਹੁਣ ਜਦ ਸਾਡਾ ਟਾਈਮ ਲੱਗਿਆ, ਸਾਡੇ ਲਵੇ ਕਰੋਲਾ ਐਲਟਸ ਗੱਡੀ ਹੈ, ਉਹਦੀ ਅਸੀਂ ਤਿਆਰ ਕਰਕੇ ਖੜ੍ਹਾਵਾਂਗੇ।
ਉਹਦੀ ਬਣਾ ਕੇ ਆਪਾਂ ਰੂਬਰੂ ਕਰਾਂਗੇ ਫਿਰ। ਹਾਂਜੀ,
ਅਤੇ ਬਾਕੀ ਫਿਰ ਮਿਲਾਂਗੇ ਜੀ ਅਗਲੀ ਵੀਡੀਓ 'ਚ, ਪਤਾ ਲੱਗੂਗਾ ਵੀ ਆਪਾਂ ਕਰ ਦਾਂਗੇ ਤਿਆਰ ਹੁਣ।
ਸਹੀ ਗੱਲ। ਲਓ ਬਾਈ ਹਨਾ ਇੱਕ ਗੱਲ ਮੈਂ ਹੋਰ ਕਰਾਂ, ਬਾਈ ਜੀ ਹੋਰਾਂ ਲਵੇ ਸਮਾਂ ਬਹੁਤ ਘੱਟ ਹੁੰਦਾ ਹੈਗਾ, ਤੇ ਤੁਸੀਂ ਅਗਰ ਕਿਸੇ ਭਰਾ ਨੇ ਜਿਵੇਂ ਕਰੋਲਾ ਦੀ ਗੱਡੀ ਤਿਆਰ ਹੋ ਰਹੀ ਹੈ ਤਾਂ ਤੁਸੀਂ ਹੁਣੀ ਬੁਕਿੰਗ ਕਰਾ ਸਕਦੇ ਹੋ ਹਨਾ ਜੀ।
ਹਾਂਜੀ ਹਾਂ।
ਤੇ ਤੇ ਤੁਸੀਂ ਆਪਣਾ ਮਤਲਬ ਵੀ ਕੋਈ ਵੀ ਕਾਰਜ ਪੂਰਾ ਕਰਨਾ ਉਹ ਗੱਡੀਆਂ ਤੁਸੀਂ ਪੂਰਾ ਕਰ ਸਕਦੇ ਹੋਗੇ। ਤੇ ਮਿਲਾਂਗੇ ਬਹੁਤ ਛੇਤੀ ਬਾਈ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਬਾਈ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।